ਮੈਂ ਕਰ ਲਿਆ ਮੈਂ ਕਰ ਲਿਆ ਅੱਜ ਬਲਾਕ ਸੰਪਤੀ ਦੇ ਜਿਹੜਾ ਪ੍ਰਸ਼ਦਾਨ ਹੈ ਮਾਦੂਬਾਈ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਮੈਂ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਰਿਵਾਰ ਸਮੇਤ ਮੈਂ ਸਾਰੇ ਪੰਜਾਬ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਪਿੰਡੋ ਏਰੀਆ ਦੇ ਉਦਵਨ ਵੀਰ ਵਿਨੋਦ ਨੂੰ ਰੋਕਣਾ ਮਾਵਾ ਕਰਦਾ ਹੈ ਤੁਹਾਨੂੰ ਚਲ ਲਈ ਜਾਨੇ ਯਾਰ ਮੈਂ ਤੈਨੂੰ ਫਿਰ ਹੱਥ ਲਾਇਆ ਓਏ ਇਹ ਵੀ ਨਹੀਂ ਲਾਇਆ ਵੱਧ ਤੋਂ ਵੱਧ ਗੈਂਟੀ ਦੇ ਵਿੱਚ ਆਪਣੇ ਆਪਣੇ ਸਬੰਧ ਕਰ ਬੋਲਿੰਗ ਸਟੇਸ਼ਨ ਤੇ ਕੋਲੇ ਬੁੱਕ ਤੇ ਜਾ ਕੇ ਆਪਣੇ ਆਪਣੇ ਇਸ ਬਹੁਤ ਦੇਰ ਕਾਰ ਦਾ ਇਸਤੇਮਾਲ ਕਰੋ ਬੜੀਆਂ ਕੁਰਬਾਨੀਆਂ ਦੇ ਨਾਲ ਇਹ ਕਾਰ ਮਿਲੇ ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ ਉਹਕੇ ਇਹ ਬੁੱਟਾ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ ਹੈ ਗਰਿਆਂ ਨਾਲੀਆਂ ਪਿੰਡਾਂ ਦੀ ਤਰੱਕੀ ਗਰਾਊਂਡ ਰੋਬੇ ਸੜਕਾਂ ਸੋ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੁੰਦੇ ਸਾਰੇ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਆ ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ ਚ ਕਰਤੀ ਹੁੰਦੇ ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਮੀਦਵਾਰ ਨੂੰ ਬੋਟਾ ਪਾ ਆਪਣੇ ਪਿੰਡ ਦੀ ਤਰੱਕੀ ਲਈ ਆਪ ਦੇ ਕਰੋ ਤਾਂ ਕਿ ਵੋਟਾਂ perturbative ਨਹੀਂ ਹੈ ਇਹ ਨਿਹਾਰੀਆਂ ਵੋਟਾਂ ਨਿਹਾਰੀਆਂ ਇਟਾ ਹੋ ਗਿਆ ਨਿਹਾਰੀਆਂ ਵੋਟਾਂ ਤੇ ਇਹ ਆਪਾਂ ਬਿਲਕੁਲ ਚਾਹੁੰਦੇ ਆ ਕਿ ਉਹ ਕੁਆਲਟੀ ਦੇ ਹੋਣ ਸਟੈਂਡਰਡ ਦੇ ਹੋਣ ਤਾਂ ਆਟੇ ਵੋਟ ਦਾ ਇਸਤੇਮਾਲ ਨਹੀਂ ਸਰ ਵਿੱਧੇ ਪਰ ਕੇਂਦਰੀ ਵੀ ਪ੍ਰਸ਼ਾਸਨ ਦਾ ਦੂਰੀ ਪ੍ਰਯੋਗ ਕੀਤਾ ਗਿਆ ਜਿਸ ਪਰ ਪਹਿਲਾਂ ਦੇਖਣ ਵਿੱਚ ਕੋਈ ਨਹੀਂ ਸਾਡੇ ਨਿੱਕੇ ਕੈਮਰੇ ਕਦੇ ਨਹੀਂ ਗਿਆ ਪ੍ਰਸ਼ਾਸਨ ਦਾ ਇਹ ਹਾਰ ਮੰਨਣ ਵਾਲੀ ਗੱਲ ਹੈ ਉਹਨਾਂ ਨੇ ਤਾਂ ਬਸ ਇਹ ਰੋਡ ਪਾੜੀ ਉਹਨੂੰ 4-5 ਦਿਨ ਪਹਿਲਾਂ ਹੀ ਕਹਿਣ ਲੱਗ ਪੀਸ ਲਾਈਨ ਹੋ ਗਈ ਜੀ 2400 ਤੋਂ ਵੱਧ ਕਾਂਗਰਸ ਦੇ ਕੈਂਡੀਟ ਖੜੇ ਨੇ ਲਗਭਗ ਅਕਾਲੀ ਦਲ ਤੇ ਵੀ ਹੋਰ ਨੇ ਆ ਰਹੇ 400 ਨੇ ਕਹਿ ਲਿਆ ਕੱਲੀ ਬਰਾਸਾਂ ਤੇ ਜਿਲ੍ਹਾ ਪ੍ਰਿਸ਼ਦ ਕੋ ਵੀ ਤਾਂ ਖੜੇ ਨੇ ਕਾਜੀ ਦੋਨਾਂ ਦੀ ਵੀ ਸੈਪਟ ਹੋਈ ਨਹੀਂ ਕਿੱਥੇ ਦੋ ਕੋਈ ਹੋ ਇਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਇਵਰਟ ਕਰ ਦੇਣ ਤੇ ਦੋਨੋਂ ਤੁਸੀਂ